ਕਲੋਨਾਈਜ਼ਰ ਇਕੱਠੇ ਹੋ ਕੇ ਇੱਕ ਗੈਂਗ ਬਣਾ ਕੇ ਸੱਤ ਅੱਠ ਜਣਿਆਂ ਨੇ ਕਲੋਨੀ ਕੱਟਤੀ, ਜਿਹਦਾ ਨਾਂ ਹੈ ਡਾਇਮੰਡ ਪਲਾਜ਼ਾ। ਕਈ ਜਣੇ ਇਕੱਠੇ ਹੋਏ, ਲਾਲਚ ਵਸ ਪੈ ਕੇ ਹੁਣ ਲੋਕਾਂ ਨੂੰ ਉੱਥੇ ਫਸਾਇਆ ਜਾ ਰਿਹਾ ਹੈ। ਕਹਿੰਦੇ ਵੀ ਭਾਈ ਆਓ, ਪ੍ਰੀ ਸੈਲਿੰਗ ਹੋ ਰਹੀ ਹੈ, ਪਲਾਟ ਵੇਚੇ ਜਾ ਰਹੇ ਨੇ ਤੇ ਜਲਦੀ ਹੀ ਤੁਸੀਂ ਡਬਲ ਰੇਟ ਲਾਓਗੇ ਇਹਦਾ।
ਜਲਦੀ ਤੋਂ ਜਲਦੀ ਆ ਕੇ ਆਪਣੀ ਬੁਕਿੰਗ ਲੈ ਸਕਦੇ ਹੋ, ਪ੍ਰੀ ਸੇਲਿੰਗ ਦੇ ਫਾਇਦੇ ਲਓ। ਪ੍ਰੀ ਸੇਲਿੰਗ ਤੋਂ ਬਾਅਦ ਇਸ ਤੋਂ ਰੇਟ ਕਰੀਬ ਕਰੀਬ ਡਬਲ ਤੱਕ ਜਾ ਸਕਦੇ ਨੇ।
ਸੰਗਰੂਰ ਦੀ ਡਾਇਮੰਡ ਪਲਾਜ਼ਾ ਦੀ ਗੱਲ ਕਰ ਰਹੇ ਹਾਂ। ਅਸੀਂ ਡੀਟੀਪੀ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਇਹਨੂੰ ਨੋਟਿਸ ਵੀ ਕੱਢਿਆ ਹੋਇਆ ਸੀ, ਕਿਉਂਕਿ ਇਹਨਾਂ ਨੇ ਵਿੱਚ ਦਫ਼ਤਰ ਵੀ ਬਣਾਤਾ। ਜਿੰਨਾ ਚਿਰ ਕਲੋਨੀ ਪਾਸ ਨਹੀਂ ਹੁੰਦੀ ਤੁਸੀਂ ਦਫ਼ਤਰ ਨਹੀਂ ਬਣਾ ਸਕਦੇ, ਡਿਵੈਲਪ ਨਹੀਂ ਕਰ ਸਕਦੇ, ਜਿੰਨਾ ਚਿਰ ਡਿਵੈਲਪਿੰਗ ਚਾਰਜ ਨਹੀਂ ਤੁਸੀਂ ਦਿੰਦੇ। ਜੀ ਕਾਰਵਾਈ ਕੀ, ਜੋ ਬਣਿਆ ਹੋਇਆ ਉਹਨੂੰ ਡੈਮੋਲਿਸ਼ ਕੀਤਾ ਜਾਊਗਾ?
ਡੈਮੋ ਜਾਂ ਸੀਲ ਵੀ ਕਰ ਸਕਦੇ ਜੋ ਵੀ ਮਤਲਬ ਸੀ, ਉਹ ਨੋਟਿਸ ਕੱਢਿਆ ਹੋਇਆ ਜੋ ਬਣਿਆ ਹੋਇਆ।
ਜੀ।
ਨੋਟਿਸ ਵੀ ਕੱਢਿਆ ਹੋਇਆ ਸੀ ਤੇ ਅੱਗੇ ਕਾਰਵਾਈ ਬਣਦੀ ਕਾਰਵਾਈ।
ਇਹ ਕਹਿੰਦੇ ਨੇ ਵੀ ਸਾਨੂੰ ਪੰਚਾਇਤ ਵਿਭਾਗ ਨੇ ਮਨਜ਼ੂਰੀ ਦੇਤੀ ਹੈ। ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਇਹਨਾਂ ਨੇ ਕਿਸ ਤਰ੍ਹਾਂ ਮਨਜ਼ੂਰੀ ਲਈ ਹੈ। ਜਿਹੜੀ ਵਿੱਚ ਦੀ ਪੱਚੀ ਫੁੱਟ ਜਾਂ ਅਠਾਈ ਫੁੱਟ ਦਾ ਨਾਲਾ ਨਿਕਲਦਾ, ਉਹਦੇ ਬਾਰੇ ਕਹਿੰਦੇ ਮਨਜ਼ੂਰੀ 'ਚ ਲਿਖਿਆ ਹੋਇਆ ਵੀ ਤੁਸੀਂ ਛੇੜਛਾੜ ਨਹੀਂ ਕਰ ਸਕਦੇ, ਨਾ ਉੱਤੇ ਕੋਈ ਦੀਵਾਰ ਕਰ ਸਕਦੇ ਹੋ, ਨਾ ਕੋਈ ਦਰਖਤ ਉਗਾ ਸਕਦੇ ਹੋ ਤੇ ਨਾ ਹੀ ਤੁਸੀਂ ਉਹਨੂੰ ਮਿੱਟੀ ਨਾਲ ਪੂਰ ਸਕਦੇ ਹੋ।
ਸੀ ਪੂਰਾ ਇਸ ਦਾ ਰਿਕਾਰਡ ਜੇ ਦੀ ਡਿਊਟੀ ਲਗਾਤੀ ਹੈ ਚੈੱਕ ਕਰਨ ਵਾਸਤੇ। ਇੱਕ ਦੋ ਦਿਨ ਚ ਰਿਕਾਰਡ ਵੀ ਚੈੱਕ ਹੋ ਜਾਏਗਾ ਤੇ ਜੇ ਰਿਕਾਰਡ ਵਿੱਚ ਪਾਇਆ ਜਾਂਦਾ ਕੁਝ ਵੀ ਇਹ ਡਰੇਨ ਡਿਪਾਰਟਮੈਂਟ ਦੀ ਜਗ੍ਹਾ ਹੈ, ਤਾਂ ਉਸ ਤੇ ਪੂਰਨ ਰੂਪ ਵਿੱਚ ਕਾਰਵਾਈ ਕੀਤੀ ਜਾਏਗੀ।
ਕਹਿੰਦੇ ਬਾਈ ਅਸੀਂ ਪ੍ਰਾਈਵੇਟ ਤੌਰ ਤੇ ਇੱਥੇ ਫਾਇਰ ਬ੍ਰਿਗੇਡ ਦੀ ਮਨਜ਼ੂਰੀ ਵੀ ਲਿਆਏ ਆ, ਫਾਇਰ ਸਿਸਟਮ ਦਾ ਵੀ ਇੰਤਜ਼ਾਮ ਕਰ ਰਹੇ ਆ, ਸਾਰਾ ਕੁਝ ਅਸੀਂ ਕਰ ਰਹੇ ਆ। ਪਰ ਇਹ ਸਾਰਾ ਕੁਝ ਕੀ ਗੱਲ ਮੀਡੀਆ ਦੇ ਦੱਸੇ ਬਿਨਾਂ ਪੂਡਾ ਨੂੰ ਦਿਖਦਾ ਨਹੀਂ? ਉੱਥੇ ਨੇੜੇ ਦੀ ਇੱਕ ਡਰੇਨ ਲੰਘਦੀ ਹੈ, ਜਿਹਦੇ ਵਿੱਚ ਬਰਸਾਤ ਦਾ ਪਾਣੀ ਕਿਸੇ ਵੀ ਤਰ੍ਹਾਂ ਦੀ ਹੜ੍ਹਾਂ ਦੀ ਸਥਿਤੀ ਬਣ ਜੇ ਤਾਂ ਉਹ ਡਰੇਨ ਭਰਦੀ ਹੈ, ਪਾਣੀ ਨਿਕਲਦਾ। ਡੀਟੀਪੀ ਸਾਹਿਬ, ਇੱਕ ਡਰੇਨ ਵਿਭਾਗ ਦੀ ਜਗ੍ਹਾ ਉਹਨਾਂ ਨੇ ਕਵਰ ਕੀਤੀ ਹੋਈ ਹੈ, ਉਹਦੇ ਤੇ ਕੀ ਕਹਿਣਾ ਚਾਹੁੰਦੇ?
ਅਸੀਂ ਉਹਨਾਂ ਨੂੰ ਜੋ ਆਬਜੈਕਸ਼ਨ ਸੀ, ਉਹਨਾਂ ਦੇ ਵਿੱਚ ਇੱਕ ਆਬਜੈਕਸ਼ਨ ਅਸੀਂ ਇਹ ਵੀ ਲਾਇਆ ਸੀ, ਸਾਨੂੰ ਡਰੇਨੇਜ ਦਾ ਐਨਓਸੀ ਲੈ ਕੇ ਦਿੱਤਾ ਜਾਵੇ। ਉਹ ਜੇ ਉਹ ਐਨਓਸੀ ਦੇਣਗੇ ਤਾਂ ਅਸੀਂ ਦੇਖ ਲਾਂਗੇ ਤਾਂ।
ਇਹ ਸਾਰਾ ਕੁਝ ਮੰਨ ਰਹੇ ਨੇ ਡੀਟੀਪੀ ਸਾਹਿਬ। ਡੀਟੀਪੀ ਦਾ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਜਿਹੜਾ ਕਹਿ ਰਿਹਾ ਵੀ ਅਸੀਂ ਨੋਟਿਸ ਕੱਢਿਆ ਹੋਇਆ, ਪਰ ਇਹਨਾਂ ਨੂੰ ਕੋਈ ਪਰਵਾਹ ਨਹੀਂ। ਹੁਣ ਇੱਕ ਨੋਟਿਸ ਹੋਰ ਕੱਢ ਰਹੇ ਆ, ਡੈਮੋਲੇਸ਼ਨ ਵੀ ਕਰਾਂਗੇ, ਢਾਵਾਂਗੇ ਵੀ ਇਹਨਾਂ ਦਾ ਸਾਰਾ ਕੁਝ ਤੇ ਉੱਥੇ ਜੇਸੀਬੀ ਮਸ਼ੀਨ ਨਾਲ ਪੱਟਾਂਗੇ ਵੀ।
ਨਹੀਂ, ਅਜੇ ਤਾਂ ਨਹੀਂ ਪਾਸ ਤਾਂ ਨਹੀਂ ਹੋਈ, ਅਪਲਾਈ ਕੀਤੀ ਹੋਈ ਹੈ ਪਰੰਤੂ ਨਹੀਂ ਪਾਸ ਨਹੀਂ। ਨਹੀਂ, ਜਿੰਨਾ ਚਿਰ ਲਾਇਸੈਂਸ ਨਹੀਂ ਮਿਲਦਾ ਉਹਨਾਂ ਨੂੰ ਪੀਡੀਏ ਵੱਲੋਂ, ਉਹਨਾਂ ਚਿਰ ਨਾ ਮਿਲ ਸਕਦਾ ਨਹੀਂ।
ਆ ਇੱਕ ਇਹਨਾਂ ਦਾ ਬੰਦਾ ਵਿੱਚ ਬੋਲ ਵੀ ਰਿਹਾ, ਸਬੂਤ ਆ ਸਾਡੇ ਕੋਲੇ ਵੀ ਪ੍ਰੀ ਸੈਲਿੰਗ ਹੋ ਰਹੀ ਹੈ, ਪਲਾਟ ਵੇਚ ਰਹੇ ਅਸੀਂ, ਵਿੱਚ ਹੀ ਕਹਿੰਦੇ ਅਸੀਂ ਬਿਆਨਿਆਂ ਤੇ ਵੇਚ ਰਹੇ ਹਾਂ, ਕਦੇ ਕਹਿੰਦੇ ਐਗਰੀਮੈਂਟਾਂ ਤੇ ਵੇਚ ਰਹੇ ਹਾਂ, ਜਦੋਂ ਕਿ ਰਜਿਸਟਰੀਆਂ ਵੀ ਹੋ ਗਈਆਂ।
ਇਸ ਦੇ ਵਿੱਚ ਆਪਣੇ ਕੋਲੇ ਢਾਈ ਏਕੜ ਜਗ੍ਹਾ ਗੀ, ਢਾਈ ਏਕੜ ਦੇ ਵਿੱਚ ਅਠਾਹਠ ਸ਼ੋਰੂਮ ਬਣ ਰਹੇ ਨੇ। ਅਠਾਹਠ ਸ਼ੋਰੂਮ ਹੁਣ ਪ੍ਰੀ ਸੇਲਿੰਗ ਆਪਾਂ ਕਰ ਰਹੇ ਹਾਂ, ਸਿਰਫ ਲੈਂਡ ਦੇ ਰਹੇ ਹਾਂ, ਫਿਲਹਾਲ ਪਲਾਟਿੰਗ ਸੇਲ ਹੋ ਰਹੀ ਆ।
ਕਿ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਆਮ ਜਨਤਾ ਨੂੰ ਬੇਨਤੀ ਕਰਦੇ ਹਾਂ, ਜਦ ਤੱਕ ਤੁਸੀਂ ਚੈੱਕ ਨਹੀਂ ਕਰ ਲੈਂਦੇ ਵੀ ਕੋਈ ਕਲੋਨੀ ਅਪਰੂਵਡ ਹੈ, ਓਨਾ ਚਿਰ ਤੁਸੀਂ ਉੱਥੇ ਪਲਾਟ ਵੀ ਨਾ ਖਰੀਦੋ। ਇਹ ਤੁਹਾਨੂੰ ਬੜੇ ਬੜੇ ਸੁਪਨੇ ਦਿਖਾਉਂਦੇ ਨੇ। ਅੱਜ ਇਹਨਾਂ ਨੇ ਉੱਥੇ ਪੰਜਾਹ ਹਜ਼ਾਰ ਗਜ ਦਾ ਰੇਟ ਰੱਖਿਆ। ਦੀਆਂ ਕਲੋਨੀ ਜਿਹੜੇ ਨਜਾਇਜ਼ ਆ, ਉਹਨਾਂ ਦੇ ਵਿੱਚ ਕਈ ਵਾਰ ਲੋਕ ਫਸ ਜਾਂਦੇ ਆ।
ਅਬ ਉਹ ਖਰੀਦ ਉਹਨਾਂ ਦੇ ਪਲਾਟਾਂ ਦੀ ਖਰੀਦ ਨਾ ਕਰਨ, ਜਿਹੜੀਆਂ ਨਹੀਂ ਪ੍ਰਵਾਨ ਹੋਈਆਂ ਉਹਨਾਂ ਦਾ ਲਾਇਸੈਂਸ ਵਗੈਰਾ ਦੇਖ ਲੈਣ ਕਿ ਸਮਰੱਥ ਅਧਿਕਾਰੀ ਤੋਂ ਪਾਸ ਹੋਇਆ ਹੋਇਆ, ਜੇ ਨਹੀਂ ਹੋਇਆ ਤਾਂ ਉਹਨਾਂ ਦੇ ਵਿੱਚ ਆਪਦੀ ਇਨਵੈਸਟਮੈਂਟ ਨਾ ਕਰਨ।
ਜਿੱਥੇ ਡੀਟੀਪੀ ਸਾਹਿਬ ਜਾਂ ਪੂਡਾ ਅਧਿਕਾਰੀ ਕਹਿੰਦੇ ਨੇ, ਡੀਸੀ ਏਡੀਸੀ ਸਾਹਿਬ ਵੀ ਕਹਿੰਦੇ ਨੇ ਵੀ ਕਿਸ ਤਰ੍ਹਾਂ ਹੋ ਸਕਦਾ ਇਹ, ਇਹ ਹੋ ਹੀ ਨਹੀਂ ਸਕਦਾ ਵੀ ਇਹਦੇ ਰਜਿਸਟਰੀਆਂ ਹੋ ਜਾਣ। ਰਜਿਸਟਰੀ ਕਲਰਕ ਸਾਹਿਬ ਦੇ ਕੋਲੇ ਅਸੀਂ, ਮੈਂ ਤੁਹਾਨੂੰ ਦੱਸਿਆ ਵੀ ਕਿੰਨੇ ਗੇੜੇ ਲਾਤੇ, ਉਹ ਉਹਦੇ ਕੋਲ ਕੋਈ ਜਵਾਬ ਹੈ ਨਹੀਂ। ਆ ਜੀ ਇਹਨੇ ਫੀਸ ਭਰਾਤੀ ਜੀ, ਇਹਨਾਂ ਨੇ ਆਹ ਕਰਾਤੀ, ਪੰਜਾਹ ਪੰਜਾਹ ਗਜ ਦੇ ਪਲਾਟਾਂ ਦੀਆਂ ਰਜਿਸਟਰੀਆਂ ਕਰਾਤੀਆਂ ਖੇਤੀ ਵਾਲੀ ਜ਼ਮੀਨ ਖਰੀਦ ਕੇ। ਇੱਥੋਂ ਤੁਸੀਂ ਲਾ ਲਓ ਵੀ ਕਿੱਡੇ ਚਤਰ ਨੇ ਇਹ ਲੋਕ। ਜਦੋਂ ਕਈ ਵਾਰੀ ਅਸੀਂ ਅਧਿਕਾਰੀਆਂ ਨਾਲ ਗੱਲ ਕਰਦੇ ਹਾਂ, ਅਣਪਛਾਤੀ ਕਲੋਨੀ ਕਹਿੰਦੇ ਆ ਉਹ, ਵੀ ਸਾਨੂੰ ਪਤਾ ਨਹੀਂ ਮਾਲਕ ਕੌਣ ਹੈ। ਜੇ ਕਿਤੇ ਬਿਲਡਿੰਗ ਬਣਦੀ ਆ, ਬਿਲਡਿੰਗ ਤੇ ਚਪਕੇ ਕੇ ਆ ਜਾਂਦੇ ਆ ਨੋਟਿਸ। ਇੱਥੇ ਤਾਂ ਸਾਰਾ ਪਤਾ ਵੀ ਅੱਠ ਓਨਰ ਡਾਇਮੰਡ ਪਲਾਜ਼ਾ ਤੇ ਕੌਣ ਨੇ। ਜਦੋਂ ਇਹਨਾਂ ਨੇ ਅਪਲਾਈ ਕੀਤਾ ਉਹਦੇ ਵਿੱਚ ਨਾਮ ਵੀ ਲਿਖੇ ਹੋਣੇ, ਐਡਰੈਸ ਵੀ ਲਿਖੇ ਹੋਣੇ, ਨੋਟਿਸ ਤਾਂ ਤੁਸੀਂ ਉਹਨਾਂ ਦੇ ਘਰਾਂ 'ਚ ਵੀ ਭੇਜ ਸਕਦੇ ਹੋ, ਪਰਚਾ ਦਰਜ ਵੀ ਕਰਾ ਸਕਦੇ ਹੋ। ਜੇ ਤੁਹਾਡੀ ਇਹ ਗੱਲ ਨਹੀਂ ਮੰਨਦੇ ਤਾਂ ਪਰਚਾ ਦਰਜ ਹੋਊਗਾ, ਇੱਥੇ ਕੋਈ ਮੀਟਰ ਨਹੀਂ ਲੱਗ ਸਕਦਾ, ਕੋਈ ਇਹਦੀ ਰਜਿਸਟਰੀ ਨਹੀਂ ਹੋ ਸਕਦੀ। ਪਰ ਫਿਰ ਵੀ ਇਹਦੀਆਂ ਰਜਿਸਟਰੀਆਂ ਵੀ ਹੋ ਗਈਆਂ। ਦੇਖੋ ਕਿੱਡੀ ਵੱਡੀ ਗੱਲ ਆ। ਭੋਲੇ ਭਾਲੇ ਲੋਕ ਨੇ ਜਿਹੜੇ ਇਹ ਚੁਗਲ 'ਚ ਨਾ ਫਸਣ। ਜਦੋਂ ਕਿ ਚੁਗਲ 'ਚ ਫਸਦਾ ਤਾਂ ਕਲੋਨਾਈਜ਼ਰ ਨੇ ਜਿਹੜੇ, ਇਹ ਤਾਂ ਭਾਈ ਰਫੂ ਚੱਕਰ ਹੋ ਜਾਂਦੇ ਆ ਦੋ ਚਾਰ ਮਹੀਨੇ 'ਚ।
ਸੰਗਰੂਰ ਵਾਲੇ ਪੀਜੀਆਈ ਦੇ ਸਾਹਮਣੇ ਆਪਣੇ ਦੋਸਤਾਂ ਦਾ ਇੱਕ ਕਮਰਸ਼ੀਅਲ ਪ੍ਰੋਜੈਕਟ ਕੱਟਿਆ ਹੋਇਆ ਹੈਗਾ ਡਾਇਮੰਡ ਪਲਾਜ਼ਾ। ਡਾਇਮੰਡ ਪਲਾਜ਼ਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਪੀਜੀਆਈ ਦੇ ਆਪੋਜ਼ਿਟ ਸਾਈਡ ਨੀਅਰੈਸਟ ਮਾਰਕੀਟ ਆਪਣੀ ਡਾਇਮੰਡ ਪਲਾਜ਼ਾ ਪੈ ਰਹੀ ਹੈ।
ਇਹ ਭਾਊਆਂ ਨੇ ਤਾਂ ਉਹ ਸਾਰੀ ਕਵਰ ਹੀ ਕਰ ਲਈ ਵਿੱਚ। ਚੌਵੀ ਫੁੱਟ ਜਿਹੜਾ ਨਾਲਾ ਵਿੱਚ ਦੀ ਨਿਕਲਦਾ ਹੈ, ਉਹ ਤੇ ਵੀ ਵੀਹ ਵੀਹ ਫੁੱਟ ਉੱਚੀ ਮਿੱਟੀ ਪਾਤੀ। ਨਾਲ ਜਿਹੜਾ ਸੈਫਨ ਹੈ, ਜਿਹੜਾ ਪੁਲ ਹੈ ਸੱਜੇ ਪਾਸੇ ਪਟਿਆਲੇ ਵਾਲੀ ਸਾਈਡ, ਉਹਨੂੰ ਵੀ ਵੀਹ ਵੀਹ ਫੁੱਟ ਇਹਨਾਂ ਨੇ ਮਿੱਟੀ ਪਾ ਕੇ ਪੂਰਤਾ। ਕਿ ਆਸ-ਪਾਸ ਦੇ ਲੋਕ ਨੇ ਜਿਹੜੇ ਡਰਦੇ ਆ, ਲੋਕ ਕਹਿੰਦੇ ਭਾਈ ਸਾਨੂੰ ਤਾਂ ਕਲੋਨਾਈਜ਼ਰ ਕਿਤੇ ਗੱਡੀ ਨਾ ਚਾੜ੍ਹ ਦੇਣ, ਕਿਤੇ ਕੁੱਟਮਾਰ ਨਾ ਕਰਨ, ਸਾਡੇ ਤੇ ਕੋਈ ਪਰਚਾ ਨਾ ਦਰਜ ਕਰਾ ਦੇਣ, ਇਸ ਕਰਕੇ ਭਾਈ ਮੀਡੀਆ ਕੋਲ ਆਉਂਦੇ।
ਪਟਵਾਰੀ ਦੇ ਕਾਗਜ਼ਾਂ ਦੇ ਵਿੱਚ ਬੋਲਦੀ ਆ ਜਗ੍ਹਾ ਨਿਕਲਦੀ ਵੀ ਚੌਵੀ ਫੁੱਟ ਵਿੱਚ ਦੀ ਨਾਲਾ ਨਿਕਲਦਾ। ਅਸੀਂ ਦਾਅਵਾ ਨਹੀਂ ਕਰਦੇ ਕਿਹਦੀ ਜਗ੍ਹਾ ਹੈ, ਹੈ ਤਾਂ ਸਰਕਾਰ ਦੀ ਹੈ। ਦੂਜੇ ਪਾਸੇ ਉਸ ਸਮੇਂ ਦੇ ਪੰਚਾਇਤ ਦੇ ਜਿਹੜੇ ਸਰਪੰਚ ਸਾਹਿਬ ਸੀ ਘਾਬਦਾਂ ਦੇ ਸਾਬਕਾ ਸਰਪੰਚ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਉਹ ਕਹਿੰਦੇ ਸਾਡੇ ਕੋਲ ਕੋਈ ਅਧਿਕਾਰ ਹੀ ਹੈ ਨਹੀਂ ਅਸੀਂ ਮਨਜ਼ੂਰੀ ਦੇ ਦਈਏ ਵੀ ਸਾਡੀ ਜਗ੍ਹਾ ਦੱਬ ਲਓ ਤੁਸੀਂ ਪੰਚਾਇਤ ਦੀ। ਜੇ ਪੰਚਾਇਤ ਦੀ ਜਗ੍ਹਾ ਤਾਂ ਵੀ ਕੋਈ ਦੱਬ ਨਹੀਂ ਸਕਦਾ। ਹੁਣ ਸਾਰੀ ਗੱਲ ਇੱਥੇ ਮੁੱਕਦੀ ਆ ਕੇ ਵੀ ਉੱਥੇ ਨੂੰ ਮੈਂ ਜਿੱਦਾਂ ਕਿਹਾ ਮਸ਼ਹੂਰ ਸ਼ਹਿਰ ਹੈ, ਸੀਐਮ ਸਾਹਿਬ ਦਾ ਆਪਣਾ ਸ਼ਹਿਰ ਹੈ, ਬੜੇ ਬੜੇ ਅਧਿਕਾਰੀ ਬੜੇ ਬੜੇ ਅਫਸਰ ਉੱਥੇ ਨੂੰ ਨਿਕਲਦੇ ਨੇ। ਇਹ ਕਲੋਨੀ ਕਿਸੇ ਨੂੰ ਨਹੀਂ ਦਿਖੀ, ਸਿਰਫ ਮੀਡੀਆ ਦੇ ਦਿਖਾਉਣ ਨਾਲ ਦਿਖਦੀ ਹੈ। ਧੋਖੇ 'ਚ ਨਾ ਆਇਓ, ਕਈ ਕੋਲੋਨਾਈਜ਼ਰ ਪ੍ਰਾਪਰਟੀ ਵਾਲੇ ਇੱਕੇ ਪਲਾਟ ਦੇ ਚਾਰ ਚਾਰ ਜਗ੍ਹਾ ਬਿਆਨੇ ਕਰ ਦਿੰਦੇ ਆ। ਚਾਰ ਚਾਰ ਜਗ੍ਹਾ ਰਜਿਸਟ੍ਰੇਸ਼ਨ ਨਹੀਂ ਹੁੰਦੀ, ਰਜਿਸਟਰੀ ਤਾਂ ਇੱਕ ਜਗ੍ਹਾ ਹੀ ਹੋਊਗੀ, ਫਿਰ ਚੀਕਾਂ ਮਾਰਦੇ ਆ ਲੋਕ। ਇੱਥੇ ਸ਼ੱਕ ਦੀ ਸੂਈ ਜਾਂਦੀ ਹੈ। ਜਿਹੜਾ ਕੰਮ ਇਹ ਅਧਿਕਾਰੀਆਂ ਦਾ, ਪੂਡਾ ਦੇ ਅਧਿਕਾਰੀਆਂ ਦਾ ਭਾਈ, ਉਹ ਮੀਡੀਆ ਕਰਦੀ ਹੈ। ਇਹ ਜੇਬਾਂ ਗਰਮ ਕਰਦੇ ਆ, ਕੀ ਗੱਲ ਇਹਨਾਂ ਨੂੰ ਦਿਖਦਾ ਨਹੀਂ ਵੀ ਕੀ ਹੋ ਰਿਹਾ ਹੈ?
ਹੈਗੀ ਇਹ ਡਰੇਨ ਦੀ ਹੋਈ ਹੈ।
ਹਾਂ ਹਾਂ, ਜਿਹੜੀ ਬਈ ਇਹ ਐਂ ਰਹੂਗੀ
ਹਾਂਜੀ, ਹਾਂ, ਇਹ ਕਬਜ਼ਾ ਆਪਣੇ 'ਚ ਹੀ ਹੈ।
ਕਿ ਆਮ ਲੋਕ ਸੁਚੇਤ ਹੋਣ, ਠੱਗੀ ਦਾ ਸ਼ਿਕਾਰ ਨਾ ਕਿਤੇ ਹੋ ਜਾਣ। ਬਾਅਦ ਦੇ ਵਿੱਚ ਹੈ ਜਿਹੜਾ ਆਪਾਂ ਸੱਪ ਦੀ ਜਿਹੜੀ ਲੀਕ ਪਿੱਟਦੇ ਰਹਿ ਜਾਂਦੇ ਆ। ਉਹ ਮਤਲਬ ਕਾਗਜ਼ਾਂ 'ਚ ਨਹੀਂ ਹੈਗੀ, ਕਾਗਜ਼ਾਂ 'ਚ।
ਨਹੀਂ ਨਹੀਂ, ਕਬਜ਼ੇ 'ਚ ਨਹੀਂ ਜਿਹੜੀ, ਹਾਂ, ਕਬਜ਼ੇ ਚ ਆਈ ਆਪਣੇ ਕੋਲ, ਹੋਰ ਬੰਦਾ ਨਹੀਂ ਕੋਈ ਕਬਜ਼ਾ ਕਰ ਸਕਦਾ।
ਕਈਆਂ ਨੇ ਤਾਂ ਐਗਰੀਮੈਂਟ ਤੇ ਕਰ ਲਏ ਹੋਣੇ ਆ ਲਾਲਚ ਵਸ ਪੈ ਕੇ। ਇਸ ਕਰਕੇ ਜੇ ਸੱਚੇ ਸੁੱਚੇ ਅਫਸਰ ਨੇ, ਸੱਚੇ ਸੁੱਚੇ ਅਧਿਕਾਰੀ ਹੈ, ਜਿਹੜੇ ਉਹਨਾਂ ਦੇ ਜੇਈ ਹੈ, ਜਿਹੜੇ ਗੇੜੇ ਮਾਰ ਕੇ ਆਉਂਦੇ ਆ, ਜਿਨ੍ਹਾਂ ਨੂੰ ਸਭ ਕੁਝ ਦਿਖਦਾ, ਜੇਈ ਨੂੰ ਸਭ ਕੁਝ ਦਿਖਦਾ, ਕਿਹੜੀ ਚੀਜ਼ ਨਹੀਂ ਦਿਖਦੀ? ਜੇ ਆਮ ਬੰਦੇ ਨੂੰ ਦਿਖਦੀ, ਆਮ ਲੋਕਾਂ ਨੂੰ ਦਿਖਦੀ ਹੈ, ਉਹਨੂੰ ਨਹੀਂ ਦਿਖਿਆ। ਨੋਟਿਸ ਨੋਟਿਸ ਦੀ ਗੇਮ ਛੱਡ ਕੇ ਜਲਦੀ ਕਦੋਂ ਇਹਦੇ ਤੇ ਜਿਹੜੀ ਡੈਮੋਲੇਸ਼ਨ ਦੀ ਕਾਰਵਾਈ ਹੁੰਦੀ ਹੈ, ਕਦੋਂ ਇਹਨਾਂ ਤੇ ਐਫ ਆਈ ਆਰਾਂ ਦਰਜ ਹੁੰਦੀਆਂ ਨੇ, ਇਹ ਤੇ ਆਪਾਂ ਪੂਰਾ ਧਿਆਨ ਰੱਖਾਂਗੇ ਤਾਂ ਕਿ ਜਿਹੜੇ ਆਮ ਲੋਕ ਇਹਨਾਂ ਦੀ ਠੱਗੀ ਦਾ ਸ਼ਿਕਾਰ ਨਾ ਹੋ। ਮੈਂ ਇੱਥੇ ਇਹੀ ਦੇਖਣਾ, ਐਪੀਸੋਡ ਤਾਂ ਅਸੀਂ ਚਲਾਤਾ, ਇਹ ਕਾਰਵਾਈ ਤਾਂ ਉਦਾਂ ਹੀ ਕਰਨੀ ਬਣਦੀ ਹੈ, ਸਿਰਫ ਇਹ ਨਹੀਂ ਵੀ ਮੀਡੀਆ ਨੇ ਐਪੀਸੋਡ ਚਲਾਤੇ ਤਾਂ ਕਾਰਵਾਈ ਹੋਊਗੀ। ਫਿਰ ਵੀ ਦੇਖਣ ਵਾਲੀ ਗੱਲ ਹੈ, ਚਲੋ ਸਾਡਾ ਕੰਮ ਹੈ ਜਗਾਉਣਾ, ਅਸੀਂ ਜਗਾਇਆ, ਤੁਸੀਂ ਲੋਕਾਂ ਦਾ ਵੀ ਜਾਗਣਾ ਫਰਜ਼ ਹੈ, ਅਧਿਕਾਰੀਆਂ ਦਾ ਵੀ ਜਾਗਣਾ ਫਰਜ਼ ਹੈ। ਤੇ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਗਲੇ ਐਪੀਸੋਡ ਦੇ ਵਿੱਚ ਫਿਰ ਅਸੀਂ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ।